ਰਾਜ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਪ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਨੇ 19 ਜਨਵਰੀ ਨੂੰ ਹੋਣ ਵਾਲੀਆਂ ਰਾਜ ਸਭਾ ਚੋਣਾਂ ਲਈ ਰਾਜ ਸਭਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕਰ ਦਿੱਤਾ ਹੈ। DCW ਦੀ ਚੇਅਰਪਰਸਨ ਸਵਾਤੀ ਮਾਲੀਵਾਲ ਨੂੰ ਪਹਿਲੀ ਵਾਰ ਨਾਮਜ਼ਦ ਕੀਤਾ ਜਾਵੇਗਾ। ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਉਹਨਾਂ ਦੇ ਦੂਜੇ ਕਾਰਜਕਾਲ ਲਈ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ swati maliwal ਨੂੰ ਰਾਜ ਸਭਾ ਦੀ ਟਿਕਟ ਦੇਣ ਜਾ ਰਹੀ ਹੈ। ਆਪ ਨੇ ਦਿੱਲੀ ਤੋਂ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। swati maliwal, ਜਿਨ੍ਹਾਂ ਨੂੰ ਉਹਨਾਂ ਦੇ ਬੇਬਾਕੀ ਦੇ ਕਾਰਨ ਜਾਣਿਆ ਜਾਂਦਾ ਹੈ, ਉਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਕਈ ਕੰਮ ਕੀਤੇ। ਕਈ ਥਾਵਾਂ ਤੇ ਉਹਨਾਂ ਨੇ ਸਿਹਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੇਡ ਵੀ ਕੀਤੀਆਂ ਨੇ। ਬੀਤੇ ਦਿਨੀ swati maliwal ਦੇ ਵੱਲੋਂ ਉਸ ਵਕਤ ਬੱਸ ਸਟਾਪ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਬੱਸ ਸਟਾਪ ਤੇ ਰਾਤ ਦੇ ਸਮੇਂ ਲਾਈਟਾਂ ਨਹੀਂ ਜਲਦੀਆਂ, ਤਾਂ ਉਸ ਤੋਂ ਬਾਅਦ swati maliwal ਉੱਥੇ ਪਹੁੰਚਦੇ ਨੇ ਅਤੇ ਅਧਿਕਾਰੀਆਂ ਨੂੰ ਫਟਕਾਰ ਤੱਕ ਲਗਾਉਂਦੇ ਨੇ। swati maliwal ਅਜਿਹੀ ਮਹਿਲਾ ਹੈ ਜਿਸ ਨੇ ਨਿਰਭਿਆ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਯੂਵੀਨਾਈਲ ਸੀ ਉਸ ਨੂੰ ਬੇਲ ਮਿਲ ਰਹੀ ਸੀ, ਉਸਨੇ ਛੁੱਟ ਜਾਣਾ ਸੀ, ਪਰ swati maliwal ਦੇ ਯਤਨ ਸਦਕਾ 1 ਵਜੇ ਸੁਪਰੀਮ ਕੋਰਟ ਖੁੱਲਦਾ ਹੈ ਅਤੇ ਇੱਕ ਕਾਨੂੰਨ ਬਦਲਿਆ ਜਾਂਦਾ ਹੈ। ਯੂਵੀਨਾਈਲ ਜਿਸ ਦੀ ਉਮਰ ਪਹਿਲਾਂ 17 ਸਾਲ ਸੀ, ਉਸ ਨੂੰ ਘਟਾ ਕੇ 16 ਸਾਲ ਕਰ ਦਿੱਤਾ ਗਿਆ। ਉੱਥੇ ਜੇ ਗੱਲ ਕਰ ਲਈਏ ਐਮਪੀ ਸੰਜੇ ਸਿੰਘ ਦੀ, ਤਾਂ ਉਹ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸੰਜੇ ਸਿੰਘ ਜੇਲ੍ਹ ਦੇ ਵਿੱਚ ਇਸ ਲਈ ਬੰਦ ਨਹੀਂ ਹੈ ਕਿ ਉਹਨਾਂ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ ਹੈ, ਬਲਕਿ ਉਹ ਜੇਲ੍ਹ ਦੇ ਵਿੱਚ ਇਸ ਲਈ ਬੰਦ ਹਨ ਕਿਉਂਕਿ ਉਹ ਬੇਬਾਕ ਨੇ, ਉਹ ਨਿਡਰ ਨੇ ਅਤੇ ਕਿਸੇ ਦੇ ਕੋਲੋਂ ਨਹੀਂ ਡਰਦੇ। ਸਰਕਾਰ ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵਰਤੀਆਂ ਜਾਂਦੀਆਂ ਏਜੰਸੀਆਂ ਦੇ ਕੋਲੋਂ ਵੀ ਉਹ ਨਹੀਂ ਡਰਦੇ, ਇਸ ਲਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਾਂ ਸੰਜੇ ਸਿੰਘ ਨੂੰ ਮੁੜ ਤੋਂ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਉੱਥੇ ਜੇਕਰ ਗੱਲ ਐਨਡੀ ਗੁਪਤਾ ਦੀ ਕਰ ਲਈਏ ਤਾਂ ਉਹਨਾਂ ਦਾ ਕਾਰਜਕਾਲ ਦੇਖਦੇ ਹੋਏ ਉਹਨਾਂ ਨੂੰ ਵੀ ਦੂਜੀ ਵਾਰ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਇਹ ਲਿਆ ਗਿਆ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਹੋਰ ਕੀ ਕੁਝ ਅਪਡੇਟ ਹੈ ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਜਲਦ ਹੀ ਸਾਂਝੀ ਕਰਾਂਗੇ। ਪਾਰਟੀ ਨੇ ਰਾਜ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਪ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਨੇ 19 ਜਨਵਰੀ ਨੂੰ ਹੋਣ ਵਾਲੀਆਂ ਰਾਜ ਸਭਾ ਚੋਣਾਂ ਲਈ ਰਾਜ ਸਭਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕਰ ਦਿੱਤਾ ਹੈ। DCW ਦੀ ਚੇਅਰਪਰਸਨ swati maliwal ਨੂੰ ਪਹਿਲੀ ਵਾਰ ਨਾਮਜ਼ਦ ਕੀਤਾ ਜਾਵੇਗਾ। ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਉਹਨਾਂ ਦੇ ਦੂਜੇ ਕਾਰਜਕਾਲ ਲਈ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ swati maliwal ਨੂੰ ਰਾਜ ਸਭਾ ਦੀ ਟਿਕਟ ਦੇਣ ਜਾ ਰਹੀ ਹੈ। ਆਪ ਨੇ ਦਿੱਲੀ ਤੋਂ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। swati maliwal, ਜਿਨ੍ਹਾਂ ਨੂੰ ਉਹਨਾਂ ਦੇ ਬੇਬਾਕੀ ਦੇ ਕਾਰਨ ਜਾਣਿਆ ਜਾਂਦਾ ਹੈ, ਉਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਕਈ ਕੰਮ ਕੀਤੇ। ਕਈ ਥਾਵਾਂ ਤੇ ਉਹਨਾਂ ਨੇ ਸਿਹਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੇਡ ਵੀ ਕੀਤੀਆਂ ਨੇ। ਬੀਤੇ ਦਿਨੀ swati maliwal ਦੇ ਵੱਲੋਂ ਉਸ ਵਕਤ ਬੱਸ ਸਟਾਪ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਬੱਸ ਸਟਾਪ ਤੇ ਰਾਤ ਦੇ ਸਮੇਂ ਲਾਈਟਾਂ ਨਹੀਂ ਜਲਦੀਆਂ, ਤਾਂ ਉਸ ਤੋਂ ਬਾਅਦ swati maliwal ਉੱਥੇ ਪਹੁੰਚਦੇ ਨੇ ਅਤੇ ਅਧਿਕਾਰੀਆਂ ਨੂੰ ਫਟਕਾਰ ਤੱਕ ਲਗਾਉਂਦੇ ਨੇ। swati maliwal ਅਜਿਹੀ ਮਹਿਲਾ ਹੈ ਜਿਸ ਨੇ ਨਿਰਭਿਆ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਯੂਵੀਨਾਈਲ ਸੀ ਉਸ ਨੂੰ ਬੇਲ ਮਿਲ ਰਹੀ ਸੀ, ਉਸਨੇ ਛੁੱਟ ਜਾਣਾ ਸੀ, ਪਰ swati maliwal ਦੇ ਯਤਨ ਸਦਕਾ 1 ਵਜੇ ਸੁਪਰੀਮ ਕੋਰਟ ਖੁੱਲਦਾ ਹੈ ਅਤੇ ਇੱਕ ਕਾਨੂੰਨ ਬਦਲਿਆ ਜਾਂਦਾ ਹੈ। ਯੂਵੀਨਾਈਲ, ਜਿਸ ਦੀ ਉਮਰ ਪਹਿਲਾਂ 17 ਸਾਲ ਸੀ, ਉਸ ਨੂੰ ਘਟਾ ਕੇ 16 ਸਾਲ ਕਰ ਦਿੱਤਾ ਗਿਆ। ਉੱਥੇ ਜੇ ਗੱਲ ਕਰ ਲਈਏ ਐਮਪੀ ਸੰਜੇ ਸਿੰਘ ਦੀ, ਤਾਂ ਉਹ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸੰਜੇ ਸਿੰਘ ਜੇਲ੍ਹ ਦੇ ਵਿੱਚ ਇਸ ਲਈ ਬੰਦ ਨਹੀਂ ਹੈ ਕਿ ਉਹਨਾਂ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ, ਬਲਕਿ ਉਹ ਜੇਲ੍ਹ ਦੇ ਵਿੱਚ ਇਸ ਲਈ ਬੰਦ ਹਨ ਕਿਉਂਕਿ ਉਹ ਬੇਬਾਕ ਨੇ, ਉਹ ਨਿਡਰ ਨੇ ਅਤੇ ਕਿਸੇ ਦੇ ਕੋਲੋਂ ਨਹੀਂ ਡਰਦੇ। ਸਰਕਾਰ ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵਰਤੀਆਂ ਜਾਂਦੀਆਂ ਏਜੰਸੀਆਂ ਦੇ ਕੋਲੋਂ ਵੀ ਉਹ ਨਹੀਂ ਡਰਦੇ, ਇਸ ਲਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਾਂ ਸੰਜੇ ਸਿੰਘ ਨੂੰ ਮੁੜ ਤੋਂ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਉੱਥੇ ਜੇਕਰ ਗੱਲ ਐਨਡੀ ਗੁਪਤਾ ਦੀ ਕਰ ਲਈਏ ਤਾਂ ਉਹਨਾਂ ਦਾ ਕਾਰਜਕਾਲ ਦੇਖਦੇ ਹੋਏ ਉਹਨਾਂ ਨੂੰ ਵੀ ਦੂਜੀ ਵਾਰ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਇਹ ਲਿਆ ਗਿਆ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਹੋਰ ਕੀ ਕੁਝ ਅਪਡੇਟ ਹੈ, ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਜਲਦ ਹੀ ਸਾਂਝੀ ਕਰਾਂਗੇ। ਪਾਰਟੀ ਨੇ ਰਾਜ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਪ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਨੇ 19 ਜਨਵਰੀ ਨੂੰ ਹੋਣ ਵਾਲੀਆਂ ਰਾਜ ਸਭਾ ਚੋਣਾਂ ਲਈ ਰਾਜ ਸਭਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕਰ ਦਿੱਤਾ ਹੈ। DCW ਦੀ ਚੇਅਰਪਰਸਨ swati maliwal ਨੂੰ ਪਹਿਲੀ ਵਾਰ ਨਾਮਜ਼ਦ ਕੀਤਾ ਜਾਵੇਗਾ। ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਉਹਨਾਂ ਦੇ ਦੂਜੇ ਕਾਰਜਕਾਲ ਲਈ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ swati maliwal ਨੂੰ ਰਾਜ ਸਭਾ ਦੀ ਟਿਕਟ ਦੇਣ ਜਾ ਰਹੀ ਹੈ। ਆਪ ਨੇ ਦਿੱਲੀ ਤੋਂ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। swati maliwal, ਜਿਨ੍ਹਾਂ ਨੂੰ ਉਹਨਾਂ ਦੇ ਬੇਬਾਕੀ ਦੇ ਕਾਰਨ ਜਾਣਿਆ ਜਾਂਦਾ ਹੈ, ਉਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਕਈ ਕੰਮ ਕੀਤੇ। ਕਈ ਥਾਵਾਂ ਤੇ ਉਹਨਾਂ ਨੇ ਸਿਹਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੇਡ ਵੀ ਕੀਤੀਆਂ ਨੇ। ਬੀਤੇ ਦਿਨੀ swati maliwal ਦੇ ਵੱਲੋਂ ਉਸ ਵਕਤ ਬੱਸ ਸਟਾਪ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਬੱਸ ਸਟਾਪ ਤੇ ਰਾਤ ਦੇ ਸਮੇਂ ਲਾਈਟਾਂ ਨਹੀਂ ਜਲਦੀਆਂ, ਤਾਂ ਉਸ ਤੋਂ ਬਾਅਦ swati maliwal ਉੱਥੇ ਪਹੁੰਚਦੇ ਨੇ ਅਤੇ ਅਧਿਕਾਰੀਆਂ ਨੂੰ ਫਟਕਾਰ ਤੱਕ ਲਗਾਉਂਦੇ ਨੇ। swati maliwal ਅਜਿਹੀ ਮਹਿਲਾ ਹੈ ਜਿਸ ਨੇ ਨਿਰਭਿਆ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਯੂਵੀਨਾਈਲ ਸੀ ਉਸ ਨੂੰ ਬੇਲ ਮਿਲ ਰਹੀ ਸੀ, ਉਸਨੇ ਛੁੱਟ ਜਾਣਾ ਸੀ, ਪਰ swati maliwal ਦੇ ਯਤਨ ਸਦਕਾ 1 ਵਜੇ ਸੁਪਰੀਮ ਕੋਰਟ ਖੁੱਲਦਾ ਹੈ ਅਤੇ ਇੱਕ ਕਾਨੂੰਨ ਬਦਲਿਆ ਜਾਂਦਾ ਹੈ। ਯੂਵੀਨਾਈਲ, ਜਿਸ ਦੀ ਉਮਰ ਪਹਿਲਾਂ 17 ਸਾਲ ਸੀ, ਉਸ ਨੂੰ ਘਟਾ ਕੇ 16 ਸਾਲ ਕਰ ਦਿੱਤਾ ਗਿਆ। ਉੱਥੇ ਜੇ ਗੱਲ ਕਰ ਲਈਏ ਐਮਪੀ ਸੰਜੇ ਸਿੰਘ ਦੀ, ਤਾਂ ਉਹ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸੰਜੇ ਸਿੰਘ ਜੇਲ੍ਹ ਦੇ ਵਿੱਚ ਇਸ ਲਈ ਬੰਦ ਨਹੀਂ ਹੈ ਕਿ ਉਹਨਾਂ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ, ਬਲਕਿ ਉਹ ਜੇਲ੍ਹ ਦੇ ਵਿੱਚ ਇਸ ਲਈ ਬੰਦ ਹਨ ਕਿਉਂਕਿ ਉਹ ਬੇਬਾਕ ਨੇ, ਉਹ ਨਿਡਰ ਨੇ ਅਤੇ ਕਿਸੇ ਦੇ ਕੋਲੋਂ ਨਹੀਂ ਡਰਦੇ। ਸਰਕਾਰ ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵਰਤੀਆਂ ਜਾਂਦੀਆਂ ਏਜੰਸੀਆਂ ਦੇ ਕੋਲੋਂ ਵੀ ਉਹ ਨਹੀਂ ਡਰਦੇ, ਇਸ ਲਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਾਂ ਸੰਜੇ ਸਿੰਘ ਨੂੰ ਮੁੜ ਤੋਂ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਉੱਥੇ ਜੇਕਰ ਗੱਲ ਐਨਡੀ ਗੁਪਤਾ ਦੀ ਕਰ ਲਈਏ, ਤਾਂ ਉਹਨਾਂ ਦਾ ਕਾਰਜਕਾਲ ਦੇਖਦੇ ਹੋਏ ਉਹਨਾਂ ਨੂੰ ਵੀ ਦੂਜੀ ਵਾਰ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਇਹ ਲਿਆ ਗਿਆ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਹੋਰ ਕੀ ਕੁਝ ਅਪਡੇਟ ਹੈ, ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਜਲਦ ਹੀ ਸਾਂਝੀ ਕਰਾਂਗੇ। ਪਾਰਟੀ ਨੇ ਰਾਜ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਪ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਨੇ 19 ਜਨਵਰੀ ਨੂੰ ਹੋਣ ਵਾਲੀਆਂ ਰਾਜ ਸਭਾ ਚੋਣਾਂ ਲਈ ਰਾਜ ਸਭਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕਰ ਦਿੱਤਾ ਹੈ। DCW ਦੀ ਚੇਅਰਪਰਸਨ swati maliwal ਨੂੰ ਪਹਿਲੀ ਵਾਰ ਨਾਮਜ਼ਦ ਕੀਤਾ ਜਾਵੇਗਾ। ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਉਹਨਾਂ ਦੇ ਦੂਜੇ ਕਾਰਜਕਾਲ ਲਈ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ swati maliwal ਨੂੰ ਰਾਜ ਸਭਾ ਦੀ ਟਿਕਟ ਦੇਣ ਜਾ ਰਹੀ ਹੈ। ਆਪ ਨੇ ਦਿੱਲੀ ਤੋਂ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। swati maliwal, ਜਿਨ੍ਹਾਂ ਨੂੰ ਉਹਨਾਂ ਦੇ ਬੇਬਾਕੀ ਦੇ ਕਾਰਨ ਜਾਣਿਆ ਜਾਂਦਾ ਹੈ, ਉਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਕਈ ਕੰਮ ਕੀਤੇ। ਕਈ ਥਾਵਾਂ ਤੇ ਉਹਨਾਂ ਨੇ ਸਿਹਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੇਡ ਵੀ ਕੀਤੀਆਂ ਨੇ। ਬੀਤੇ ਦਿਨੀ swati maliwal ਦੇ ਵੱਲੋਂ ਉਸ ਵਕਤ ਬੱਸ ਸਟਾਪ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਬੱਸ ਸਟਾਪ ਤੇ ਰਾਤ ਦੇ ਸਮੇਂ ਲਾਈਟਾਂ ਨਹੀਂ ਜਲਦੀਆਂ, ਤਾਂ ਉਸ ਤੋਂ ਬਾਅਦ swati maliwal ਉੱਥੇ ਪਹੁੰਚਦੇ ਨੇ ਅਤੇ ਅਧਿਕਾਰੀਆਂ ਨੂੰ ਫਟਕਾਰ ਤੱਕ ਲਗਾਉਂਦੇ ਨੇ। swati maliwal ਅਜਿਹੀ ਮਹਿਲਾ ਹੈ ਜਿਸ ਨੇ ਨਿਰਭਿਆ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਯੂਵੀਨਾਈਲ ਸੀ ਉਸ ਨੂੰ ਬੇਲ ਮਿਲ ਰਹੀ ਸੀ, ਉਸਨੇ ਛੁੱਟ ਜਾਣਾ ਸੀ, ਪਰ swati maliwal ਦੇ ਯਤਨ ਸਦਕਾ 1 ਵਜੇ ਸੁਪਰੀਮ ਕੋਰਟ ਖੁੱਲਦਾ ਹੈ ਅਤੇ ਇੱਕ ਕਾਨੂੰਨ ਬਦਲਿਆ ਜਾਂਦਾ ਹੈ। ਯੂਵੀਨਾਈਲ, ਜਿਸ ਦੀ ਉਮਰ ਪਹਿਲਾਂ 17 ਸਾਲ ਸੀ, ਉਸ ਨੂੰ ਘਟਾ ਕੇ 16 ਸਾਲ ਕਰ ਦਿੱਤਾ ਗਿਆ।
ਉੱਥੇ ਜੇ ਗੱਲ ਕਰ ਲਈਏ ਐਮਪੀ ਸੰਜੇ ਸਿੰਘ ਦੀ, ਤਾਂ ਉਹ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸੰਜੇ ਸਿੰਘ ਜੇਲ੍ਹ ਦੇ ਵਿੱਚ ਇਸ ਲਈ ਬੰਦ ਨਹੀਂ ਹੈ ਕਿ ਉਹਨਾਂ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ, ਬਲਕਿ ਉਹ ਜੇਲ੍ਹ ਦੇ ਵਿੱਚ ਇਸ ਲਈ ਬੰਦ ਹਨ ਕਿਉਂਕਿ ਉਹ ਬੇਬਾਕ ਨੇ, ਉਹ ਨਿਡਰ ਨੇ ਅਤੇ ਕਿਸੇ ਦੇ ਕੋਲੋਂ ਨਹੀਂ ਡਰਦੇ। ਸਰਕਾਰ ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵਰਤੀਆਂ ਜਾਂਦੀਆਂ ਏਜੰਸੀਆਂ ਦੇ ਕੋਲੋਂ ਵੀ ਉਹ ਨਹੀਂ ਡਰਦੇ, ਇਸ ਲਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਾਂ ਸੰਜੇ ਸਿੰਘ ਨੂੰ ਮੁੜ ਤੋਂ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਉੱਥੇ ਜੇਕਰ ਗੱਲ ਐਨਡੀ ਗੁਪਤਾ ਦੀ ਕਰ ਲਈਏ, ਤਾਂ ਉਹਨਾਂ ਦਾ ਕਾਰਜਕਾਲ ਦੇਖਦੇ ਹੋਏ ਉਹਨਾਂ ਨੂੰ ਵੀ ਦੂਜੀ ਵਾਰ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਇਹ ਲਿਆ ਗਿਆ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਹੋਰ ਕੀ ਕੁਝ ਅਪਡੇਟ ਹੈ, ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਜਲਦ ਹੀ ਸਾਂਝੀ ਕਰਾਂਗੇ। ਪਾਰਟੀ ਨੇ ਰਾਜ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਪ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਨੇ 19 ਜਨਵਰੀ ਨੂੰ ਹੋਣ ਵਾਲੀਆਂ ਰਾਜ ਸਭਾ ਚੋਣਾਂ ਲਈ ਰਾਜ ਸਭਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕਰ ਦਿੱਤਾ ਹੈ। DCW ਦੀ ਚੇਅਰਪਰਸਨ swati maliwal ਨੂੰ ਪਹਿਲੀ ਵਾਰ ਨਾਮਜ਼ਦ ਕੀਤਾ ਜਾਵੇਗਾ। ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਉਹਨਾਂ ਦੇ ਦੂਜੇ ਕਾਰਜਕਾਲ ਲਈ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ swati maliwal ਨੂੰ ਰਾਜ ਸਭਾ ਦੀ ਟਿਕਟ ਦੇਣ ਜਾ ਰਹੀ ਹੈ। ਆਪ ਨੇ ਦਿੱਲੀ ਤੋਂ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। swati maliwal, ਜਿਨ੍ਹਾਂ ਨੂੰ ਉਹਨਾਂ ਦੇ ਬੇਬਾਕੀ ਦੇ ਕਾਰਨ ਜਾਣਿਆ ਜਾਂਦਾ ਹੈ, ਉਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਕਈ ਕੰਮ ਕੀਤੇ। ਕਈ ਥਾਵਾਂ ਤੇ ਉਹਨਾਂ ਨੇ ਸਿਹਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੇਡ ਵੀ ਕੀਤੀਆਂ ਨੇ। ਬੀਤੇ ਦਿਨੀ swati maliwal ਦੇ ਵੱਲੋਂ ਉਸ ਵਕਤ ਬੱਸ ਸਟਾਪ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਬੱਸ ਸਟਾਪ ਤੇ ਰਾਤ ਦੇ ਸਮੇਂ ਲਾਈਟਾਂ ਨਹੀਂ ਜਲਦੀਆਂ, ਤਾਂ ਉਸ ਤੋਂ ਬਾਅਦ swati maliwal ਉੱਥੇ ਪਹੁੰਚਦੇ ਨੇ ਅਤੇ ਅਧਿਕਾਰੀਆਂ ਨੂੰ ਫਟਕਾਰ ਤੱਕ ਲਗਾਉਂਦੇ ਨੇ। swati maliwal ਅਜਿਹੀ ਮਹਿਲਾ ਹੈ ਜਿਸ ਨੇ ਨਿਰਭਿਆ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਯੂਵੀਨਾਈਲ ਸੀ ਉਸ ਨੂੰ ਬੇਲ ਮਿਲ ਰਹੀ ਸੀ, ਉਸਨੇ ਛੁੱਟ ਜਾਣਾ ਸੀ, ਪਰ swati maliwal ਦੇ ਯਤਨ ਸਦਕਾ 1 ਵਜੇ ਸੁਪਰੀਮ ਕੋਰਟ ਖੁੱਲਦਾ ਹੈ ਅਤੇ ਇੱਕ ਕਾਨੂੰਨ ਬਦਲਿਆ ਜਾਂਦਾ ਹੈ। ਯੂਵੀਨਾਈਲ, ਜਿਸ ਦੀ ਉਮਰ ਪਹਿਲਾਂ 17 ਸਾਲ ਸੀ, ਉਸ ਨੂੰ ਘਟਾ ਕੇ 16 ਸਾਲ ਕਰ ਦਿੱਤਾ ਗਿਆ। ਉੱਥੇ ਜੇ ਗੱਲ ਕਰ ਲਈਏ ਐਮਪੀ ਸੰਜੇ ਸਿੰਘ ਦੀ, ਤਾਂ ਉਹ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸੰਜੇ ਸਿੰਘ ਜੇਲ੍ਹ ਦੇ ਵਿੱਚ ਇਸ ਲਈ ਬੰਦ ਨਹੀਂ ਹੈ ਕਿ ਉਹਨਾਂ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ, ਬਲਕਿ ਉਹ ਜੇਲ੍ਹ ਦੇ ਵਿੱਚ ਇਸ ਲਈ ਬੰਦ ਹਨ ਕਿਉਂਕਿ ਉਹ ਬੇਬਾਕ ਨੇ, ਉਹ ਨਿਡਰ ਨੇ ਅਤੇ ਕਿਸੇ ਦੇ ਕੋਲੋਂ ਨਹੀਂ ਡਰਦੇ। ਸਰਕਾਰ ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵਰਤੀਆਂ ਜਾਂਦੀਆਂ ਏਜੰਸੀਆਂ ਦੇ ਕੋਲੋਂ ਵੀ ਉਹ ਨਹੀਂ ਡਰਦੇ, ਇਸ ਲਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਾਂ ਸੰਜੇ ਸਿੰਘ ਨੂੰ ਮੁੜ ਤੋਂ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਉੱਥੇ ਜੇਕਰ ਗੱਲ ਐਨਡੀ ਗੁਪਤਾ ਦੀ ਕਰ ਲਈਏ, ਤਾਂ ਉਹਨਾਂ ਦਾ ਕਾਰਜਕਾਲ ਦੇਖਦੇ ਹੋਏ ਉਹਨਾਂ ਨੂੰ ਵੀ ਦੂਜੀ ਵਾਰ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਇਹ ਲਿਆ ਗਿਆ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਹੋਰ ਕੀ ਕੁਝ ਅਪਡੇਟ ਹੈ, ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਜਲਦ ਹੀ ਸਾਂਝੀ ਕਰਾਂਗੇ। ਪਾਰਟੀ ਨੇ ਰਾਜ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਆਪ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਨੇ 19 ਜਨਵਰੀ ਨੂੰ ਹੋਣ ਵਾਲੀਆਂ ਰਾਜ ਸਭਾ ਚੋਣਾਂ ਲਈ ਰਾਜ ਸਭਾ ਦੀਆਂ ਨਾਮਜ਼ਦਗੀਆਂ ਦਾ ਐਲਾਨ ਕਰ ਦਿੱਤਾ ਹੈ। DCW ਦੀ ਚੇਅਰਪਰਸਨ ਸਵਾਤੀ ਮਾਲੀਵਾਲ ਨੂੰ ਪਹਿਲੀ ਵਾਰ ਨਾਮਜ਼ਦ ਕੀਤਾ ਜਾਵੇਗਾ। ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਉਹਨਾਂ ਦੇ ਦੂਜੇ ਕਾਰਜਕਾਲ ਲਈ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ swati maliwal ਨੂੰ ਰਾਜ ਸਭਾ ਦੀ ਟਿਕਟ ਦੇਣ ਜਾ ਰਹੀ ਹੈ। ਆਪ ਨੇ ਦਿੱਲੀ ਤੋਂ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। swati maliwal, ਜਿਨ੍ਹਾਂ ਨੂੰ ਉਹਨਾਂ ਦੇ ਬੇਬਾਕੀ ਦੇ ਕਾਰਨ ਜਾਣਿਆ ਜਾਂਦਾ ਹੈ, ਉਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਕਈ ਕੰਮ ਕੀਤੇ। ਕਈ ਥਾਵਾਂ ਤੇ ਉਹਨਾਂ ਨੇ ਸਿਹਤ ਅਤੇ ਸੁਰੱਖਿਆ ਦੇ ਮੱਦੇਨਜ਼ਰ ਰੇਡ ਵੀ ਕੀਤੀਆਂ ਨੇ। ਬੀਤੇ ਦਿਨੀ swati maliwal ਦੇ ਵੱਲੋਂ ਉਸ ਵਕਤ ਬੱਸ ਸਟਾਪ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਬੱਸ ਸਟਾਪ ਤੇ ਰਾਤ ਦੇ ਸਮੇਂ ਲਾਈਟਾਂ ਨਹੀਂ ਜਲਦੀਆਂ, ਤਾਂ ਉਸ ਤੋਂ ਬਾਅਦ swati maliwal ਉੱਥੇ ਪਹੁੰਚਦੇ ਨੇ ਅਤੇ ਅਧਿਕਾਰੀਆਂ ਨੂੰ ਫਟਕਾਰ ਤੱਕ ਲਗਾਉਂਦੇ ਨੇ। swati maliwal ਅਜਿਹੀ ਮਹਿਲਾ ਹੈ ਜਿਸ ਨੇ ਨਿਰਭਿਆ ਜਬਰ ਜਨਾਹ ਮਾਮਲੇ ਦੇ ਵਿੱਚ ਜਿਹੜਾ ਯੂਵੀਨਾਈਲ ਸੀ ਉਸ ਨੂੰ ਬੇਲ ਮਿਲ ਰਹੀ ਸੀ, ਉਸਨੇ ਛੁੱਟ ਜਾਣਾ ਸੀ, ਪਰ swati maliwal ਦੇ ਯਤਨ ਸਦਕਾ 1 ਵਜੇ ਸੁਪਰੀਮ ਕੋਰਟ ਖੁੱਲਦਾ ਹੈ ਅਤੇ ਇੱਕ ਕਾਨੂੰਨ ਬਦਲਿਆ ਜਾਂਦਾ ਹੈ। ਯੂਵੀਨਾਈਲ, ਜਿਸ ਦੀ ਉਮਰ ਪਹਿਲਾਂ 17 ਸਾਲ ਸੀ, ਉਸ ਨੂੰ ਘਟਾ ਕੇ 16 ਸਾਲ ਕਰ ਦਿੱਤਾ ਗਿਆ। ਉੱਥੇ ਜੇ ਗੱਲ ਕਰ ਲਈਏ ਐਮਪੀ ਸੰਜੇ ਸਿੰਘ ਦੀ, ਤਾਂ ਉਹ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਸੰਜੇ ਸਿੰਘ ਜੇਲ੍ਹ ਦੇ ਵਿੱਚ ਇਸ ਲਈ ਬੰਦ ਨਹੀਂ ਹੈ ਕਿ ਉਹਨਾਂ ਨੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ, ਬਲਕਿ ਉਹ ਜੇਲ੍ਹ ਦੇ ਵਿੱਚ ਇਸ ਲਈ ਬੰਦ ਹਨ ਕਿਉਂਕਿ ਉਹ ਬੇਬਾਕ ਨੇ, ਉਹ ਨਿਡਰ ਨੇ ਅਤੇ ਕਿਸੇ ਦੇ ਕੋਲੋਂ ਨਹੀਂ ਡਰਦੇ। ਸਰਕਾਰ ਯਾਨੀ ਕੇਂਦਰ ਸਰਕਾਰ ਦੇ ਵੱਲੋਂ ਵਰਤੀਆਂ ਜਾਂਦੀਆਂ ਏਜੰਸੀਆਂ ਦੇ ਕੋਲੋਂ ਵੀ ਉਹ ਨਹੀਂ ਡਰਦੇ, ਇਸ ਲਈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਾਂ ਸੰਜੇ ਸਿੰਘ ਨੂੰ ਮੁੜ ਤੋਂ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਉੱਥੇ ਜੇਕਰ ਗੱਲ ਐਨਡੀ ਗੁਪਤਾ ਦੀ ਕਰ ਲਈਏ ਤਾਂ ਉਹਨਾਂ ਦਾ ਕਾਰਜਕਾਲ ਦੇਖਦੇ ਹੋਏ ਉਹਨਾਂ ਨੂੰ ਵੀ ਦੂਜੀ ਵਾਰ ਰਾਜ ਸਭਾ ਮੈਂਬਰ ਵਜੋਂ ਜਾਰੀ ਰੱਖਣ ਦਾ ਫੈਸਲਾ ਇਹ ਲਿਆ ਗਿਆ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਹੋਰ ਕੀ ਕੁਝ ਅਪਡੇਟ ਹੈ, ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਜਲਦ ਹੀ ਸਾਂਝੀ ਕਰਾਂਗੇ।